ਗ੍ਰਹਿਾਂ ਦਾ ਰਾਜਕੁਮਾਰ ਚੱਲੇਗਾ ਉਲਟ ਚਾਲ, ਇਹਨਾਂ ਚਾਰ ਰਾਸ਼ੀਆਂ ਦੀ ਖੁੱਲ੍ਹੇਗੀ ਕਿਸਮਤ, ਚੌਵੀ ਦਿਨਾਂ ਤੱਕ ਲੱਗਣਗੀਆਂ ਮੌਜਾਂ। ਗ੍ਰਹਿਾਂ ਦਾ ਰਾਜਕੁਮਾਰ ਬੁੱਧ ਹੋਲੀ ਤੋਂ ਅਗਲੇ ਦਿਨ ਪੰਦਰਾਂ ਮਾਰਚ ਤੋਂ ਪਿੱਛੇ ਵੱਲ ਚੱਲੇਗਾ। ਬੁੱਧ ਇਸ ਸਮੇਂ ਸ਼ਨੀ ਦੇ ਰਾਸ਼ੀ ਕੁੰਭ ਵਿੱਚ ਗੋਚਰ ਕਰ ਰਿਹਾ ਹੈ। ਬੁੱਧ ਪੰਦਰਾਂ ਮਾਰਚ ਨੂੰ ਦੁਪਹਿਰ ਬਾਰਾਂ ਵੱਜ ਕੇ ਪੰਦਰਾਂ ਮਿੰਟਾਂ ਤੇ ਕੁੰਭ ਰਾਸ਼ੀ ਵਿੱਚ ਵਕਰੀय ਹੋਵੇਗਾ। ਫਿਰ ਵਕ੍ਰਿਤੀ ਅਵਸਥਾ ਵਿੱਚ ਬੁੱਧ ਸਤਾਈ ਫਰਵਰੀ ਰਾਤ ਗਿਆਰਾਂ ਵੱਜ ਕੇ ਛਿਆਲੀ ਮਿੰਟਾਂ ਤੇ ਬ੍ਰਹਿਸਪਤੀ ਦੀ ਰਾਸ਼ੀ ਮੀਨ ਵਿੱਚ ਪ੍ਰਵੇਸ਼ ਕਰੇਗਾ। ਸੱਤ ਅਪ੍ਰੈਲ ਨੂੰ ਸ਼ਾਮ ਚਾਰ ਵੱਜ ਕੇ ਛੱਤੀ ਮਿੰਟਾਂ ਤੱਕ ਬੁੱਧ ਮੀਨ ਰਾਸ਼ੀ ਵਿੱਚ ਵਕਰੀ ਰਹੇਗਾ, ਜਿਸ ਤੋਂ ਬਾਅਦ ਇਹ ਸਿੱਧਾ ਹੋ ਜਾਏਗਾ। ਜੇਕਰ ਇਸ ਤਰ੍ਹਾਂ ਦੇਖਿਆ ਜਾਵੇ ਤਾਂ ਬੁੱਧ ਕੁੱਲ ਚੌਵੀ ਦਿਨਾਂ ਲਈ ਕੁੰਭ ਅਤੇ ਮੀਨ ਰਾਸ਼ੀ ਵਿੱਚ ਵਕਰੀ ਰਹੇਗਾ। ਬੁੱਧ ਗ੍ਰਹਿ ਵਕ੍ਰਿਤੀ ਹੋਣ ਕਾਰਨ ਚਾਰ ਰਾਸ਼ੀਆਂ ਦੇ ਲੋਕਾਂ ਦਾ ਸੁਭਾਗ ਚੰਗਾ ਹੋ ਸਕਦਾ ਹੈ। ਉਹਨਾਂ ਲਈ ਸ਼ੁਭ ਫਲਦਾਇਕ ਸਮਾਂ ਸ਼ੁਰੂ ਹੋਣ ਵਾਲਾ ਹੈ। ਆਓ ਜਾਣਦੇ ਹਾਂ ਤ੍ਰਿਪੁਤੀ ਦੇ ਜੋਤਸ਼ੀ ਡਾਕਟਰ ਕ੍ਰਿਸ਼ਨ ਕੁਮਾਰ ਭਾਰਗਵ ਤੋਂ ਕੁੰਭ ਰਾਸ਼ੀ ਵਿੱਚ ਵਕ੍ਰਿਤੀ ਬੁੱਧ ਦਾ ਕਿਹੜਾ ਰਾਸ਼ੀਆਂ ਤੇ ਸ਼ੁਭ ਪ੍ਰਭਾਵ ਪਵੇਗਾ। ਬੁੱਧ ਵਕ੍ਰਿਤੀ ਦੋ ਹਜ਼ਾਰ ਪੱਚੀ, ਇਹਨਾਂ ਚਾਰ ਰਾਸ਼ੀਆਂ ਦਾ ਸਮਾਂ ਬਹੁਤ ਵਧੀਆ ਰਹੇਗਾ। ਵ੍ਰਿਸ਼ ਰਾਸ਼ੀ, ਬੁੱਧ ਦੇ ਵਕ੍ਰਿਤੀ ਹੋਣ ਕਾਰਨ ਵ੍ਰਿਸ਼ ਰਾਸ਼ੀ ਦੇ ਲੋਕਾਂ ਦੇ ਜੀਵਨ ਵਿੱਚ ਸਕਾਰਾਤਮਕ ਪ੍ਰਭਾਵ ਦਿਖਾਈ ਦੇਣ ਲੱਗ ਪੈਣਗੇ। ਇਹਨਾਂ ਲੋਕਾਂ ਨੂੰ ਕਾਰੋਬਾਰ ਵਿੱਚ ਚੰਗਾ ਮੁਨਾਫਾ ਮਿਲੇਗਾ, ਜਦੋਂ ਕਿ ਨੌਕਰੀ ਪੇਸ਼ਾ ਲੋਕਾਂ ਨੂੰ ਅਹੁਦੇ, ਮਾਣ ਅਤੇ ਤਨਖਾਹ ਵਿੱਚ ਵਾਧਾ ਮਿਲ ਸਕਦਾ ਹੈ। ਇਹਨਾਂ ਚੌਵੀ ਦਿਨਾਂ ਵਿੱਚ ਤੁਹਾਡੀ ਵਿੱਤੀ ਘਾਟ ਪੂਰੀ ਹੋ ਜਾਏਗੀ ਅਤੇ ਤੁਹਾਡੇ ਤੋਂ ਆਮਦਨ ਦੇ ਨਵੇਂ ਸਰੋਤ ਵਿਕਸਿਤ ਕਰਨ ਵਿੱਚ ਸਫਲ ਹੋਣ ਦੀ ਉਮੀਦ ਹੈ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ ਅਤੇ ਤੁਹਾਨੂੰ ਕੋਈ ਚੰਗੀ ਖਬਰ ਮਿਲ ਸਕਦੀ ਹੈ ਅਤੇ ਤੁਹਾਨੂੰ ਮਾਨਸਿਕ ਸ਼ਾਂਤੀ ਮਿਲੇਗੀ, ਤੁਹਾਡਾ ਮਨ ਖੁਸ਼ ਰਹੇਗਾ। ਅੱਗੇ ਹੈ ਕਰਕ ਰਾਸ਼ੀ। ਬੁੱਧ ਦੀ ਵਕ੍ਰਿਤੀ ਗਤੀ ਦਾ ਸ਼ੁਭ ਪ੍ਰਭਾਵ ਕਰਕ ਰਾਸ਼ੀ ਦੇ ਲੋਕਾਂ ਦੇ ਕਰੀਅਰ ਤੇ ਦਿਖਾਈ ਦੇਵੇਗਾ। ਇਹਨਾਂ ਚੌਵੀ ਦਿਨਾਂ ਵਿੱਚ ਤੁਹਾਡੀ ਜੋ ਵੀ ਕੰਮ ਕਰੋਗੇ ਤੁਸੀਂ, ਉਸ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਦੂਜਿਆਂ ਦੀ ਮਦਦ ਨਾਲ ਤੁਹਾਡੇ ਲੰਬਿਤ ਕੰਮ ਵੀ ਪੂਰੇ ਹੋਣਗੇ। ਇਹ ਸਮਾਂ ਤੁਹਾਡੇ ਲਈ ਵਰਦਾਨ ਵਾਂਗ ਕੰਮ ਕਰੇਗਾ। ਧਨ, ਖੁਸ਼ੀ ਅਤੇ ਖੁਸ਼ਹਾਲੀ ਵਿੱਚ ਵਾਧਾ ਹੋਵੇਗਾ। ਕਿਸਮਤ ਦੇ ਸਿਤਾਰੇ ਚਮਕਣਗੇ ਅਤੇ ਤੁਹਾਨੂੰ ਅੱਗੇ ਵਧਣ ਦੇ ਨਵੇਂ ਮੌਕੇ ਮਿਲਣਗੇ। ਤੁਹਾਡਾ ਪ੍ਰਭਾਵ ਵਧੇਗਾ ਅਤੇ ਤੁਹਾਡੇ ਸ਼ਬਦਾਂ ਨਾਲ ਕੰਮ ਪੂਰੇ ਹੋਣਗੇ। ਤੁਹਾਨੂੰ ਪੂਜਾ ਵਿੱਚ ਦਿਲਚਸਪੀ ਹੋਵੇਗੀ। ਸਿੱਖਿਆ ਮੁਕਾਬਲੇ ਨਾਲ ਜੁੜੇ ਲੋਕਾਂ ਨੂੰ ਚੰਗੀ ਖਬਰ ਮਿਲੇਗੀ। ਤੁਹਾਨੂੰ ਇਹਨਾਂ ਦਿਨਾਂ ਦੌਰਾਨ ਕੁਝ ਯਾਤਰਾਵਾਂ ਕਰਨੀਆਂ ਪੈ ਸਕਦੀਆਂ ਨੇ। ਅੱਗੇ ਹੈ ਕੰਨਿਆ ਰਾਸ਼ੀ। ਬੁੱਧ ਦੇ ਸ਼ੁਭ ਪ੍ਰਭਾਵ ਕਾਰਨ ਪੰਦਰਾਂ ਮਾਰਚ ਤੋਂ ਬਾਅਦ ਦਾ ਸਮਾਂ ਕੰਨਿਆ ਲੋਕਾਂ ਲਈ ਅਨੁਕੂਲ ਸਾਬਤ ਹੋਵੇਗਾ। ਇਹ ਚੌਵੀ ਦਿਨ ਕਾਰੋਬਾਰੀ ਵਰਗ ਲਈ ਬਹੁਤ ਵਧੀਆ ਕਹੇ ਜਾ ਸਕਦੇ ਨੇ। ਤੁਹਾਡੀਆਂ ਯੋਜਨਾਵਾਂ ਸਫਲ ਹੋਣਗੀਆਂ ਤੇ ਤੁਹਾਨੂੰ ਮੁਨਾਫਾ ਕਮਾਉਣ ਦਾ ਮੌਕਾ ਮਿਲੇਗਾ। ਇਹ ਸਮਾਂ ਕਾਰੋਬਾਰ ਵਿੱਚ ਤਰੱਕੀ ਲਈ ਅਨੁਕੂਲ ਰਹੇਗਾ। ਇਹ ਸਮਾਂ ਪੈਸੇ ਦੇ ਮਾਮਲੇ ਵਿੱਚ ਵੀ ਚੰਗਾ ਰਹੇਗਾ। ਧਨ ਲਾਭ ਦੇ ਕਾਰਨ ਵਿੱਤੀ ਸਥਿਤੀ ਮਜ਼ਬੂਤ ਰਹੇਗੀ।
ਤੁਹਾਡੀਆਂ ਭੌਤਿਕ ਸਹੂਲਤਾਂ ਅਤੇ ਸਹੂਲਤਾਂ ਵਿੱਚ ਵੀ ਵਾਧਾ ਹੋਵੇਗਾ। ਇਸ ਦੌਰਾਨ ਪਰਿਵਾਰ ਵਿੱਚ ਇੱਕ ਨਵਾਂ ਮਹਿਮਾਨ ਆ ਸਕਦਾ ਹੈ। ਅੱਗੇ ਰਾਸ਼ੀ ਹੈ ਕੁੰਭ। ਤੁਹਾਡੀ ਆਪਣੀ ਰਾਸ਼ੀ ਵਿੱਚ ਬੁੱਧ ਦੀ ਵਕ੍ਰਿਤੀ ਦੀ ਗਤੀ ਸ਼ੁਰੂ ਹੋ ਰਹੀ ਹੈ, ਜਿਸ ਦਾ ਤੁਹਾਡੇ ਜੀਵਨ ਤੇ ਸਕਾਰਾਤਮਕ ਪ੍ਰਭਾਵ ਪਵੇਗਾ। ਅਚਾਨਕ ਵਿੱਤੀ ਲਾਭ ਹੋਣ ਦੀ ਸੰਭਾਵਨਾ ਹੈ। ਕਿਸੇ ਨੂੰ ਦਿੱਤਾ ਪੈਸਾ ਵਾਪਸ ਮਿਲ ਸਕਦਾ ਹੈ ਜਾਂ ਕੋਈ ਪੁਰਾਣਾ ਨਿਵੇਸ਼ ਚੰਗਾ ਰਿਟਰਨ ਦੇ ਸਕਦਾ ਹੈ। ਹਾਲਾਂਕਿ ਪੰਦਰਾਂ ਮਾਰਚ ਤੋਂ ਬਾਅਦ ਤੁਹਾਨੂੰ ਨਿਵੇਸ਼ ਦੇ ਬਹੁਤ ਸਾਰੇ ਚੰਗੇ ਮੌਕੇ ਮਿਲਣਗੇ, ਜੋ ਭਵਿੱਖ ਵਿੱਚ ਚੰਗਾ ਮੁਨਾਫਾ ਦੇ ਸਕਦੇ ਨੇ। ਹਾਲਾਂਕਿ ਨਿਵੇਸ਼ ਕਰਨ ਤੋਂ ਪਹਿਲਾਂ ਸਾਰੀਆਂ ਸਥਿਤੀਆਂ ਦਾ ਸਹੀ ਢੰਗ ਨਾਲ ਮੁਲਾਂਕਣ ਕਰਨਾ ਮਹੱਤਵਪੂਰਨ ਹੈ। ਜੋ ਲੋਕ ਸਾਂਝੇਦਾਰੀ ਵਿੱਚ ਕਾਰੋਬਾਰ ਕਰਦੇ ਨੇ, ਉਹਨਾਂ ਦਾ ਸਮਾਂ ਬਹੁਤ ਵਧੀਆ ਰਹੇਗਾ। ਤੁਹਾਨੂੰ ਕੰਮ ਤੋਂ ਲਾਭ ਮਿਲੇਗਾ। ਤੁਹਾਨੂੰ ਕੋਈ ਚੰਗੀ ਗੱਲ ਮਿਲ ਸਕਦੀ ਹੈ। ਤੁਹਾਨੂੰ ਸ਼ੁਭ ਕਾਰਜ ਵਿੱਚ ਹਿੱਸਾ ਲੈਣ ਦਾ ਮੌਕਾ ਮਿਲੇਗਾ। ਇਹ ਰਾਸ਼ੀ ਹੈ ਜਿਹੜੀ ਮਾਹਿਰ ਜੋਤਿਸ਼ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਹ ਸਾਰੀ ਗੱਲਬਾਤ ਸੁਣਨ ਵਾਸਤੇ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।